ਦੋਸ਼ੀ ਤਾਂ ਸਾਰੇ ਹੀ ਨੇ, ਪਰ ਜਿਹੜਾ ਅਕਾਲ ਤਖਤ ਤੇ ਆ ਕੇ ਕਹਿ ਰਿਹਾ ਵੀ ਮੈਨੂੰ ਮੁਆਫ ਕਰੋ, ਆਹ ਸਾਥੋਂ ਗਲਤੀਆਂ ਹੋਈਆਂ, ਅਸੀਂ ਉਹ ਤਾਂ ਨਾਲ ਸਾਂ, ਅਸੀਂ ਬੋਲ ਨਹੀਂ ਸਕੇ, ਅਸੀਂ ਅੱਜ ਆਏ ਹਾਂ ਅਕਾਲ ਤਖਤ ਤੇ, ਮੈਂ ਸਮਝਦਾ ਵੀ ਚੰਗੀ ਗੱਲ ਆ। ਇਹ ਤਾਂ ਕਿ ਹੁਣ ਜਥੇਦਾਰ ਨੂੰ ਫੈਸਲਾ ਲੈਣਾ ਪੈਣਾ ਨਾ ਵੀ ਉਹਨਾਂ ਨੂੰ ਕੀ ਸਜ਼ਾ ਲਾਉਂਦਾ ਹੈ, ਕੀ ਉਹਨਾਂ ਨੂੰ ਕਹਿੰਦਾ ਹੈ, ਕੀ ਕਿਸ ਤਰ੍ਹਾਂ ਦੇ ਉਹਨਾਂ ਨਾਲ ਵਿਹਾਰ ਹੁੰਦਾ ਅਕਾਲ ਤਖਤ ਤੋਂ ਮਾਫੀ ਦੇਣ ਤੋਂ ਪਹਿਲਾਂ। ਨਾ ਮਗਰੋਂ ਕਦੇ ਉਹਨਾਂ ਨੇ ਗੱਲ ਕੀਤੀ, ਨਾ ਕਦੇ ਕਦੇ ਜਥੇਦਾਰ ਨੇ ਬੋਲਣਾ। ਜਥੇਦਾਰ ਨੂੰ ਜੋ ਪਿੱਛੋਂ ਸੁਨੇਹਾ ਆਊ ਉਹਦੇ ਮੁਤਾਬਕ ਹੀ ਬੋਲੂ ਨਾ ਵਿਚਾਰਾ।
ਕੀ ਲੱਗਦਾ ਅਜੇ ਵੀ ਉਹ ਚਿੱਠੀਆਂ ਹੀ ਚੱਲਦੀਆਂ ਕਿ ਪਿੱਛੋਂ ਸੁਨੇਹਾ ਆਉਣਾ ਤੇ ਫਿਰ ਹੀ ਸਿੰਘ ਸਾਹਿਬ ਵੱਲੋਂ ਬਿਆਨ ਦਿੱਤਾ ਜਾਣਾ?
ਵੇਖੋ ਜੀ, ਅਸੀਂ ਅਸੀਂ ਮੈਂ ਤਾਂ ਸਭ ਕੁਝ ਵਿੱਚ ਰਹਿ ਕੇ ਗਿਆਰਾਂ ਸਾਲ ਵੇਖਿਆ, ਸਤਾਰਾਂ ਸਾਲ ਮੁਲਾਜ਼ਮਤ ਕੀਤੀ। ਜਥੇਦਾਰ ਤੱਕ ਸਪੀਕਰ ਆ ਕਿ ਅੱਗੋਂ ਬੋਲਣ ਵਾਲਾ।
ਪਰ ਕੌਮ ਵਾਸਤੇ ਤੇ ਜਥੇਦਾਰ ਨਾ, ਕੌਮ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਅਕਾਲ ਤਖਤ ਸਾਹਿਬ ਵੱਲ ਸਾਡਾ ਹਾਂ
ਆਪਾਂ ਜਥੇਦਾਰ ਮੰਨਦੇ ਹਾਂ ਜੀ, ਸਾਡੇ ਵਾਸਤੇ ਮਹਾਨ ਆ, ਸਾਡੇ ਵਾਸਤੇ ਅਕਾਲ ਤਖਤ ਮਹਾਨ ਆ, ਸਾਡਾ ਸਿਰ ਝੁਕਦਾ, ਜਿਹੜਾ ਰੁਤਬੇ ਤੇ ਬਿਠਾਇਆ ਉਹ ਵੀ ਸਤਿਕਾਰਯੋਗ ਆ।
ਮਹਾਨ ਸਤਿਕਾਰਯੋਗ, ਬਿਲਕੁਲ।
ਪਰ ਜਿਹੜੇ ਲੀਡਰ ਨੇ ਉਹਨਾਂ ਦਾ ਤਾਂ ਇੱਕ, ਮੈਂ ਹੁਣ ਕੀ ਕਹਾਂ, ਇੱਕ ਨੌਕਰ ਆ, ਤੇ ਨੌਕਰ ਦੀ ਤਰ੍ਹਾਂ ਹਮੇਸ਼ਾ ਨਾ ਅਕਾਲ ਤਖਤ ਦੇ ਜਥੇਦਾਰ ਨੂੰ ਵਰਤਿਆ।
ਹੂੰ
ਕਦੇ ਚੰਡੀਗੜ੍ਹ ਸੱਦ ਲਾ ਤੇ ਕਦੇ ਉੱਥੇ ਪਿੰਡ ਸੱਦ ਲਾ ਤੇ ਕਦੇ ਉੱਥੇ ਸੱਦ, ਜੋ ਉਹਨਾਂ ਨੇ ਹੁਕਮ ਹੁਕਾਮ ਗੁਰਬਚਨ ਹੋਰਾਂ ਵੇਲੇ ਕੀ ਹੁੰਦਾ ਰਿਹਾ।
ਇਹ ਵੀ ਚਰਚਾਵਾਂ ਹੋਈਆਂ ਸੀ ਕਿ ਜਿਹੜੀ ਗਲਤੀ ਦੀ ਮਾਫੀ ਜਿਹੜੀ ਚਿੱਠੀ ਆਈ ਸੀ ਉਹਦੇ ਵਾਸਤੇ ਸਿੰਘ ਸਾਹਿਬ ਨੂੰ ਕਿਹਾ ਗਿਆ ਸੀ ਕਿ ਇੱਥੇ ਹੀ ਆ ਜਾਓ ਸਾਡੀ ਕੋਠੀ, ਇੱਥੇ ਹੀ ਗੱਲਬਾਤ ਕਰਨੀ ਹੈ। ਇਹ ਚਰਚਾਵਾਂ ਵੀ ਹੋਈਆਂ ਸੀ ਪਿੱਛੇ ਜੇ।
ਸੱਦਦੇ ਆ ਜੀ ਵਿਚਾਰੇ, ਜਾਣਾ ਜਾਣਾ ਪੈਂਦਾ ਇਹਨਾਂ ਨੂੰ। ਕਈ ਵਾਰ ਗਏ ਨੇ ਗੁਰਬਚਨ ਹੋਰੀਂ, ਕਈ ਵਾਰ ਗਏ ਨੇ ਕੋਠੀ 'ਚ, ਜੋ ਉਹਨਾਂ ਨੂੰ ਉੱਤੋਂ ਸੰਦੇਸ਼ ਦੇਣਾ ਉਹ ਅਕਾਲ ਤਖਤ 'ਚ ਆ ਕੇ ਬੋਲ ਦੇਣਾ।
ਇੱਕ ਨੱਬੇ ਲੱਖ ਦੇ ਇਸ਼ਤਿਹਾਰਾਂ ਦਾ ਜ਼ਿਕਰ ਵੀ ਕੀਤਾ ਗਿਆ ਇਸ ਮਾਫੀਨਾਮੇ ਦੇ ਵਿੱਚ। ਕਹਿੰਦੇ ਕਿ ਜਿਹੜੇ ਨੱਬੇ ਲੱਖ ਦੇ ਇਸ਼ਤਿਹਾਰ ਦਿੱਤੇ ਗਏ ਸੀ ਉਹ ਵੀ ਗਲਤ ਆ, ਇਹ ਵੀ ਸਾਡੀ ਗਲਤੀ ਆ।
ਕੌਮ ਦੇ ਘਰ ਘਰ ਸੱਥਰ ਵਿਛੇ ਨੇ ਤੇ ਲੋਕਾਂ ਦੀ ਮਦਦ ਕਰਨ ਦੀ ਲੋੜ ਸੀ। ਗਰੀਬ ਨੂੰ ਗਲ ਨਾਲ ਲਾਉਣਾ, ਜਿਹੜੇ ਫੌਜੀ ਵਿਚਾਰੇ ਬੈਰਕਾਂ ਛੱਡ ਕੇ ਉਹਨਾਂ ਨੂੰ ਗਲ ਨਾਲ ਲਾਉਣ ਦੀ ਲੋੜ ਸੀ। ਤੇ ਇੱਕ ਸਰਸੇ ਵਾਲੇ ਸਾਹਿਬ ਦੇ ਮੁਆਫੀਨਾਮੇ ਨੂੰ ਸਿੱਧ ਕਰਨ ਵਾਸਤੇ ਸ਼੍ਰੋਮਣੀ ਕਮੇਟੀ ਜਿਹੜੀ ਉਹ ਲੱਖਾਂ ਰੁਪਈਏ ਆਪਦੇ ਨੱਬੇ ਲੱਖ ਇਸ਼ਤਿਹਾਰ ਹੀ ਦੇਈ ਜਾਂਦੀ ਆ। ਕੌਮ ਦਾ ਪੈਸਾ ਹੈ, ਗੁਰੂ ਦੀ ਗੋਲਕ ਦਾ ਪੈਸਾ, ਉਹਦੀ ਬਰਬਾਦੀ ਹੋ ਰਹੀ ਆ। ਧਰਮ ਦਾ ਪੈਸਾ ਰਾਜਨੀਤੀ ਵਾਸਤੇ ਵਰਤਿਆ ਜਾ ਰਿਹਾ ਹੈ। ਸਾਰੀ ਜਿਹੜੀ ਗੋਲਕ ਲੰਗਰ ਸਾਰੇ ਇਹਨਾਂ ਦੇ ਹੀ ਆ ਜੀ।
ਸਿੰਘ ਸਾਹਿਬ, ਕਿਵੇਂ ਵੇਖਦੇ ਹੋ ਖੇਤਰੀ ਪਾਰਟੀ ਦਾ ਐਡਾ ਵੱਡਾ ਨੁਕਸਾਨ? ਜੇ ਹੁਣ ਦੀ ਆਪਾਂ ਗੱਲ ਕਰੀਏ ਤੇ ਬੀਜੇਪੀ ਪਹਿਲੀ ਵਾਰੀ ਲੜੀ ਆ ਪੰਜਾਬ ਦੇ ਵਿੱਚ ਵੱਖਰੀ ਹੋ ਕੇ, ਤੇ ਅਕਾਲੀ ਦਲਾਂ ਤੋਂ ਵੱਧ ਵੋਟਾਂ ਉਹ ਲੈ ਜਾਂਦੇ ਆ।
ਵੇਖੋ, ਗੱਲ ਇਹ ਆ ਵੀ ਨੁਕਸਾਨ ਦੀ ਜਿਹੜੀ ਗੱਲ ਆ ਨਾ ਜੀ, ਇੱਕ ਪਰਿਵਾਰ ਦਾ ਕਬਜ਼ਾ ਜਿਨ੍ਹਾਂ ਨੂੰ ਮੈਂ ਸਮਝਦਾ ਵੀ ਸਿੱਖੀ ਦਾ ਊੜਾ ਐੜਾ ਹੀ ਨਹੀਂ ਆਉਂਦਾ। ਜੇ ਕਹੀਏ ਨਾ ਸੁਖਬੀਰ ਹੋਰਾਂ ਨੂੰ ਸਿੱਖੀ ਦਾ ਪਤਾ ਹੀ ਕੋਈ ਨਹੀਂ। ਜੀ ਕਰੇ ਕਿਰਪਾਨ ਪਾ ਲੈਣੀ ਆ, ਘਰ ਦੀ ਗੱਡੀ ਗੱਡਾ ਹੁਣ ਡਰਾਈਵਰ, ਜਦੋਂ ਮਰਜ਼ੀ ਅੰਮ੍ਰਿਤ ਛਕ ਲੈਣਾ, ਜਦੋਂ ਮਰਜ਼ੀ ਲਾਹ ਲੈਣਾ, ਆਪਣੇ ਪੰਜ ਪਿਆਰੇ ਨੇ। ਕੋਈ ਰੋਕ ਠੋਕ ਨੇ ਪੁੱਛਣਾ, ਘਰੇ ਮੈਂ ਦਾੜ੍ਹੀ ਚੜ੍ਹਾ ਲੈਣੀ ਆ, ਘਰੇ ਮੈਂ ਦਾੜ੍ਹੀ ਖੋਲ੍ਹ ਲੈਣੀ ਆ। ਕੌਮ ਦਾ ਤੂੰ ਜਥੇਦਾਰ ਆ, ਕੌਮ ਦਾ ਤੂੰ ਅਕਾਲੀ ਦਲ ਦਾ ਪ੍ਰਧਾਨ ਆ, ਕਦੇ ਦਾੜ੍ਹੀ ਤੂੰ ਬੰਨ੍ਹ ਲੈਣਾ, ਕਦੇ ਡਰਾਮੇ ਕਰਦਾ ਫਿਰਦਾ, ਕਦੇ ਤੇਰਾ ਜੂੜਾ ਨੰਗਾ ਲੋਕ ਵੇਂਦੇ, ਨਾ ਤੇਰੇ ਸਿਰ ਤੇ ਕੰਘਾ, ਨਾ ਤੇਰੇ ਹੱਥ ਤੇ ਕਿਰਪਾਨ, ਤੇੜ ਤੇਰੇ ਕਛਹਿਰਾ ਨਹੀਂ। ਤੇ ਦੱਸੋ ਇਹ ਅਕਾਲੀ ਦਲ ਦੇ ਪ੍ਰਧਾਨ ਦੀ ਇਹ ਗੱਲ, ਜਿਹੜੇ ਜਦੋਂ ਬਣਾਇਆ ਸੀ ਅਕਾਲੀ ਦਲ, ਇੱਥੇ ਕਿੱਡੇ ਜਥੇਦਾਰ ਮੋਹਨ ਸਿੰਘ ਵਰਗੇ ਅਕਾਲੀ ਦਲ ਦੇ ਪ੍ਰਧਾਨ ਰਹੇ।